ਹੈਲੋ ਜੀ ਫਰੈਂਡ, welcome ਕਰਦੀ ਹਾਂ ਮੈਂ ਅੱਜ ਤੁਹਾਨੂੰ ਇੱਕ ਹੋਰ ਨਵੀਂ ਜੀ ਰੈਮਡੀ ਦੇ ਨਾਲ। ਦੇਖੋ, ਬਹੁਤ ਵਧੀਆ ਇਹ ਫੇਸ ਪੈਕ ਬਣਾਇਆ ਮੈਨੇ ਇਹ, ਤੇ ਸਾਨੂੰ ਪਹਿਲਾਂ ਇਹਨੂੰ ਮੈਂ ਲਗਾਵਾਂਗੀ, ਠੀਕ ਹੈ ਜੀ, ਨਾਲ ਦੀ ਨਾਲ ਜਿਹੜਾ ਮੇਰਾ ਛੇਤੀ ਸੁੱਕ ਜਾਵੇ। ਇਹ ਬਹੁਤ ਵਧੀਆ ਇਹਦਾ ਰਿਜ਼ਲਟ ਹੈ ਆਊਗਾ, ਠੀਕ ਹੈ ਜੀ। ਜਿੰਨਾ ਵੀ ਆਪਣੇ ਫੇਸ ਤੇ ਪਿੰਪਲ ਵਗੈਰਾ ਹੁੰਦੇ ਨੇ, ਛਾਈਆਂ ਵਗੈਰਾ ਹੁੰਦੀਆਂ ਨੇ, ਸਾਰਾ ਇਹ ਪੈਕ ਨਾਲ ਜਿਹੜਾ ਠੀਕ ਹੋ ਜੂ। ਤੇ ਲਓ ਜੀ, ਇਹਨੂੰ ਮੈਂ ਪਹਿਲਾਂ ਅਪਲਾਈ ਕਰਦੀ ਹਾਂ, ਤੇ ਤੁਸੀਂ ਵੀ ਇਹ ਨਾ ਆਪਣੇ ਫੇਸ ਦੀ ਹੈ ਜਿਹੜੀ ਹੈ ਕੇਅਰ ਕਰਨੀ ਸਟਾਰਟ ਕਰ ਦਿਓ, ਠੀਕ ਹੈ ਜੀ। ਬਹੁਤ ਵਧੀਆ ਇਹ ਫੇਸ ਪੈਕ ਹੈ ਜਿਹੜਾ ਮੈਂਨੇ ਬਣਾਇਆ, ਕਿਉਂਕਿ ਤੀਹ ਤੋਂ ਬਾਅਦ ਨਾ ਦੇਖੋ ਹੈ ਨਾ ਜਿਹੜੀ ਆਪਣੀ ਸਕਿਨ ਹੈ ਬਹੁਤ ਜ਼ਿਆਦਾ ਚੇਂਜਸ ਵਗੈਰਾ ਇਹ 'ਚ ਆ ਜਾਂਦੇ ਨੇ। ਇਸ ਕਰਕੇ ਤੁਸੀਂ ਪਹਿਲਾਂ ਹੀ ਆਪਣੇ ਫੇਸ ਦੀ ਕੇਅਰ ਕਰਨੀ ਸਟਾਰਟ ਕਰ ਦਿਓ। ਤੇ ਲਓ ਜੀ, ਇਹ ਮੈਂ ਪੈਕ ਜਿਹੜਾ ਲਗਾਉਂਦੀ ਹਾਂ ਤੇ ਕਿਵੇਂ ਬਣਾਇਆ ਵੀ ਮੈਂ ਤੁਹਾਨੂੰ ਦੱਸਦੀ ਹਾਂ। ਬਹੁਤ ਵਧੀਆ ਇਹਦੇ ਨਾਲ ਗਲੋ ਹੋ ਗਿਆ, ਇੰਝ ਲੱਗੂਗਾ ਜਿਵੇਂ ਆਪਾਂ ਹੁਣੀ ਹੁਣੀ ਫੇਸ਼ੀਅਲ ਕਰਵਾ ਕੇ ਆਏ ਹਾਂ, ਠੀਕ ਹੈ ਜੀ। ਜਿਵੇਂ ਡਾਇਮੰਡ ਫੇਸ਼ੀਅਲ ਕਰਵਾਇਆ ਹੁੰਦਾ ਉਵੇਂ ਲੱਗੂਗਾ ਤੁਹਾਨੂੰ। ਇਹਨੂੰ ਆਪਾਂ ਹੁਣ ਚੰਗੀ ਤਰ੍ਹਾਂ ਮਸਾਜ ਹੀ ਆਪਾਂ ਕਰ ਲੈਂਦੇ ਹਾਂ, ਤੇ ਕਿਵੇਂ ਬਣਾਇਆ ਉਹ ਵੀ ਮੈਂ ਤੁਹਾਨੂੰ ਦੱਸਦੀ ਹਾਂ, ਠੀਕ ਹੈ ਜੀ। ਪਲੀਜ਼ ਲਾਈਕ ਕਰਨਾ ਤੇ ਸ਼ੇਅਰ ਕਰਨਾ ਵੀਡੀਓ ਨੂੰ, ਵੱਧ ਤੋਂ ਵੱਧ ਕਮੈਂਟ ਵੀ ਕਰਿਓ, ਸ਼ੇਅਰ ਵੀ ਕਰਿਓ, ਠੀਕ ਹੈ ਜੀ। ਪਹਿਲਾਂ ਇੱਕ ਵਾਰੀ ਮੈਂ ਮਸਾਜ ਕਰ ਲੈਂਦੀ ਹਾਂ।
ਤੇ ਲਓ ਜੀ ਫਰੈਂਡ, ਇਹ ਪੈਕ ਬਣਾਉਣ ਲਈ ਆਪਾਂ ਨੇ ਲੈ ਲੈਣਾ ਇੱਕ ਟਮਾਟਰ। ਟਮਾਟਰ ਆਪਣੇ ਫੇਸ ਲਈ ਬਹੁਤ ਵਧੀਆ ਹੁੰਦਾ। ਇਹ ਆਪਣੇ ਫੇਸ ਦੀ ਜਿੰਨੀ ਵੀ ਹੁੰਦੀ ਹੈ ਮੈਲ ਘੱਟਾ, ਡੀਪ ਕਲੀਨਿੰਗ ਚੰਗੀ ਤਰ੍ਹਾਂ ਕਰ ਦਿੰਦਾ। ਤੇ ਟਮਾਟਰ ਨੂੰ ਆਪਾਂ ਕਰ ਲਵਾਂਗੇ ਕੱਦੂਕਸ। ਕੱਦੂਕਸ ਕਰਨ ਨਾਲ ਜਿੰਨਾ ਵੀ ਇਹਦਾ ਟੈਕਸਚਰ ਹੁੰਦਾ ਸਾਰਾ ਆਪਾਂ ਨੂੰ ਮਿਲ ਜਾਣਾ, ਠੀਕ ਹੈ ਜੀ। ਇਹਨੂੰ ਚੰਗੀ ਤਰ੍ਹਾਂ ਕੱਦੂਕਸ ਕਰਨ ਤੋਂ ਬਾਅਦ ਆਪਾਂ ਇੱਕ ਚੀਜ਼ ਹੋਰ ਮਿਲਾਵਾਂਗੇ ਇਹਦੇ ਵਿੱਚ। ਤੇ ਇਹ ਜਿਹੜਾ ਪੈਕ ਹੈ ਤੁਸੀਂ ਇਹਨੂੰ ਹਫਤੇ ਦੇ ਵਿੱਚ ਹੈ ਨਾ ਦੋ ਤਿੰਨ ਵਾਰੀ ਵੀ ਯੂਜ਼ ਕਰ ਸਕਦੇ ਹੋ। ਇਹ ਪੈਕ ਹੈ ਜਿਹੜਾ ਲਗਾਉਣ ਨਾਲ ਆਪਣੇ ਫੇਸ 'ਤੇ ਐਨ ਪੂਰਾ ਗਲੋ ਆ ਜਾਣਾ, ਇੰਝ ਲੱਗੂਗਾ ਜਿਵੇਂ ਕਿ ਆਪਾਂ ਹੁਣੀ ਉਹ ਪਾਰਲਰ 'ਚੋਂ ਫੇਸ਼ੀਅਲ ਵਗੈਰਾ ਕਰਾ ਕੇ ਆਏ ਹੁੰਦੇ ਹਾਂ, ਹੈ ਨਾ। ਤੇ ਪੂਰਾ ਐਨ ਫੇਸ਼ੀਅਲ ਜਿੰਨਾ ਗਲੋ ਆਊਗਾ ਇਹਦੇ ਨਾਲ। ਤੇ ਹੁਣ ਇਹਦੇ ਵਿੱਚ ਆਪਾਂ ਪਾ ਲਵਾਂਗੇ ਇੱਕ ਕੌਫੀ ਪਾਊਚ। ਤੁਸੀਂ ਕੋ ਕੋਈ ਵੀ ਕੌਫੀ ਵਗੈਰਾ ਇਹ 'ਚ ਲੈ ਸਕਦੇ ਹੋ। ਮੈਂਨੇ ਇੱਥੇ ਆਪਣੀ ਨੈਸਟਲੇ ਦੀ ਹੁੰਦੀ ਜਿਹੜੀ ਉਹ ਲਿੱਤੀ ਹੈ। ਤੇ ਥੋੜ੍ਹਾ ਕੁ ਆਪਾਂ ਪਾਵਾਂਗੇ ਇਹਦੇ ਵਿੱਚ ਆਪਾਂ ਨਿੰਬੂ। ਅਗਰ ਤੁਹਾਨੂੰ ਨਿੰਬੂ ਨਹੀਂ ਸੂਟ ਕਰਦਾ ਹੈਗਾ ਤਾਂ ਤੁਸੀਂ ਇਹਦੇ ਵਿੱਚ ਸ਼ਹਿਦ ਵੀ ਲੈ ਸਕਦੇ ਹੋ, ਜਾਂ ਤੁਸੀਂ ਨਿੰਬੂ ਸਕਿੱਪ ਵੀ ਕਰ ਸਕਦੇ ਹੋ, ਠੀਕ ਹੈ ਜੀ। ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਹੁਣ ਮਿਕਸ ਕਰ ਲਿਆ। ਇਹ ਪੈਕ ਲਗਾਉਣ ਨਾਲ ਤੁਹਾਡਾ ਐਨ ਜਿਹੜਾ ਫੇਸ ਐਨ ਪੂਰਾ ਗਲੋ ਹੋ ਜਾਊਗਾ ਤੇ ਐਨ ਚੰਗੀ ਤਰ੍ਹਾਂ ਜਿਹੜੀ ਡੀਪ ਕਲੀਨਿੰਗ, ਪੂਰਾ ਹਾਈਡਰੇਟ ਹੋ ਜਾਊਗਾ ਆਪਣਾ ਫੇਸ।
ਤੇ ਲਓ ਜੀ, ਬਣਾਉਣਾ ਤੁਸੀਂ ਦੇਖ ਲਿਆ ਹੈ ਨਾ, ਜਿਹੜਾ ਆਪਣੇ ਟਮਾਟਰ ਪਾਏ ਇਹਦੇ ਵਿੱਚ ਆਪਣੀ ਸਕਿਨ 'ਤੇ ਪੂਰੀ ਡੀਪ ਕਲੀਨਿੰਗ ਕਰ ਦਿੰਦਾ। ਨਿੰਬੂ ਦਾ ਤਾਂ ਤੁਹਾਨੂੰ ਪਤਾ ਹੀ ਹੈ, ਠੀਕ ਹੈ ਜੀ। ਜਿਹੜੀ ਭੈਣਾਂ ਨੂੰ ਨਿੰਬੂ ਨਹੀਂ ਸੂਟ ਕਰਦਾ ਹੈਗਾ ਉਹਦੇ ਵਿੱਚ ਸਕਿੱਪ ਵੀ ਕਰ ਸਕਦੇ ਹੋ, ਤੇ ਤੁਸੀਂ ਉਹਦੇ ਵਿੱਚ ਬਦਲੇ ਪਾ ਸਕਦੇ ਹੋ ਇਹਦੇ ਵਿੱਚ ਹਨੀ। ਹਨੀ ਮੋਇਸਚਰਾਈਜ਼ਰ ਲਈ ਬਹੁਤ ਵਧੀਆ, ਜਿਵੇਂ ਸਰਦੀਆਂ ਦੇ ਵਿੱਚ ਮੋਇਸਚਰਾਈਜ਼ਰ ਦੀ ਆਪਾਂ ਨੂੰ ਲੋੜ ਹੁੰਦੀ ਹੈ। ਤੇ ਲਓ ਜੀ, ਆਪਾਂ ਨੇ ਹੁਣ ਚੰਗੀ ਤਰ੍ਹਾਂ ਆਪਣੇ ਫੇਸ ਦੀ ਹੁਣ ਇਹਨੂੰ ਲਗਾ ਕੇ ਰੱਖ ਲੈਣਾ ਦਸ ਪੰਦਰਾਂ ਮਿੰਟ, ਤੇ ਇਹਦੀ ਆਪਾਂ ਚੰਗੀ ਜਿਹੀ ਮਸਾਜ ਕਰਾਂਗੇ ਫਿਰ, ਠੀਕ ਹੈ ਜੀ। ਤੇ ਲਓ ਜੀ, ਹੁਣ ਆਪਾਂ ਇਹਨੂੰ ਇੱਕ ਮੋਟੀ ਜਿਹੀ ਲੇਅਰ ਆਪਾਂ ਲਗਾ ਕੇ ਰੱਖਦੇ ਹਾਂ।
ਹੁਣ ਆਪਾਂ ਇਹਨੂੰ ਦਸ ਪੰਦਰਾਂ ਮਿੰਟ ਲਈ ਸੁਕਾਵਾਂਗੇ, ਠੀਕ ਹੈ ਜੀ। ਫਿਰ ਆਪਾਂ ਆਪਣਾ ਫੇਸ ਧੋਵਾਂਗੇ। ਤੇ ਲਓ ਜੀ ਫਰੈਂਡ, ਹੋ ਗਏ ਮੈਨੂੰ ਦਸ ਮਿੰਟ, ਤੇ ਦਸ ਮਿੰਟ ਐਨੇ ਆਪਣੇ ਫੇਸ ਸੁੱਕਦਾ ਸੀਗਾ, ਐਨੇ ਮੈਂ ਆਪਣੇ ਹੱਥਾਂ ਦੀ ਵੀ ਦੇਖੋ ਲਗਾ ਲਿਆ ਇਹ, ਠੀਕ ਹੈ, ਤਾਂ ਕਿ ਮੈਂ ਹੱਥ ਵੀ ਵਧੀਆ ਹੋ ਜਾਣ। ਤੇ ਲਓ ਜੀ, ਐਵੇਂ ਕਰਕੇ ਆਪਾਂ ਨੇ ਮਸਾਜ ਇੱਕ ਵਾਰੀ ਹੋਰ ਆਪਾਂ ਕਰਾਂਗੇ ਆਪਣੇ ਫੇਸ ਤੇ। ਮਸਾਜ ਬਹੁਤ ਜ਼ਿਆਦਾ ਜ਼ਰੂਰੀ ਹੈ। ਇੰਝ ਕਰਕੇ ਆਪਾਂ ਨੇ ਕਰ ਲੈਣੀ ਹਲਕੇ ਹਲਕੇ ਹੱਥਾਂ ਨਾਲ, ਠੀਕ ਹੈ ਜੀ। ਇਹਨੂੰ ਤੁਸੀਂ ਹਫਤੇ ਦੇ ਵਿੱਚ ਤਿੰਨ ਚਾਰ ਵਾਰੀ ਵੀ ਯੂਜ਼ ਕਰ ਸਕਦੇ ਹੋ। ਤੇ ਜਿਹੜੇ ਵੀ ਹੈਗੇ ਨੇ ਇਹਨੂੰ ਤੀਹ ਪਲੱਸ ਵਾਲੇ ਵੀ ਕਰ ਸਕਦੇ ਹੋ, ਤੀਹ ਤੋਂ ਨੀਚੇ ਵਾਲੇ ਵੀ ਇਹਨੂੰ ਕਰ ਸਕਦੇ ਹੋ, ਆਪਣੇ ਫੇਸ ਤੇ ਪੈਕ ਇਹ ਲਗਾ ਸਕਦੇ ਹੋ, ਠੀਕ ਹੈ ਜੀ। ਆਪਾਂ ਇਹਨੂੰ ਸਿੰਪਲ ਜਿਹੇ ਪਾਣੀ ਨਾਲ ਆਪਾਂ ਧੋ ਦੇਵਾਂਗੇ। ਤੇ ਨਿਖਾਰ ਇਹਦਾ ਬਹੁਤ ਵਧੀਆ ਆਇਆ, ਰਿਜ਼ਲਟ ਬਹੁਤ ਵਧੀਆ ਇਹਦਾ ਰਿਜ਼ਲਟ ਆਇਆ। ਦੇਖੋ, ਇੰਝ ਕਰਕੇ ਇਹਨੂੰ ਉਤਾਰ ਲਵਾਂਗੇ। ਦੇਖੋ ਹੈ ਨਾ, ਪੂਰੀ ਐਨ ਜਿਹੜੀ ਸਕਿਨ ਹੈ ਚਮਕ ਗਈ, ਇੰਝ ਲੱਗਦਾ ਜਿਵੇਂ ਕਿ ਆਪਾਂ ਗੋਲਡ ਵਾਲਾ ਫੇਸ਼ੀਅਲ ਕਰਵਾ ਕੇ ਆਏ ਹੁੰਦੇ ਆ। ਪਾਰਲਰਾਂ ਦੇ ਵਿੱਚ ਜਾਣਾ ਛੱਡ ਦਿਓ, ਦੇਖੋ ਆਪਣੇ ਘਰੇ ਹੀ ਜਿਹੜੀਆਂ ਹੈ ਨਾ ਛੋਟੀ ਛੋਟੀਆਂ ਆਪਣੀਆਂ ਰੈਮਡੀਆਂ ਹੁੰਦੀਆਂ ਨੇ, ਕੋਈ ਜ਼ਿਆਦਾ ਲੰਬੀਆਂ ਵੀ ਨਹੀਂ ਹੁੰਦੀਆਂ ਹੈਗੀਆਂ ਵੀ ਜ਼ਿਆਦਾ ਤਾਮ ਝਾਮ ਕਰਨ ਵਾਲੀਆਂ। ਆਪਣੀ ਕਿਚਨ ਦੇ ਵਿੱਚ ਜਿਹੜੀ ਚੀਜ਼ਾਂ ਹੁੰਦੀਆਂ ਨੇ ਉਹੀ ਆਪਾਂ ਯੂਜ਼ ਕਰਕੇ ਆਪਣੇ ਫੇਸ 'ਤੇ ਗਲੋ ਲਿਆ ਸਕਦੇ ਆ, ਸਰਦੀਆਂ ਦੇ ਵਿੱਚ ਵੀ, ਗਰਮੀਆਂ ਦੇ ਵਿੱਚ ਵੀ, ਠੀਕ ਹੈ ਜੀ। ਤੇ ਲਓ ਜੀ, ਦੇਖ ਸਕਦੇ ਹੋ, ਦੇਖੋ ਕਿੰਨਾ ਵਧੀਆ ਗਲੋ ਦੇਖੋ ਆ ਗਿਆ ਆਪਣੇ ਫੇਸ 'ਤੇ, ਠੀਕ ਹੈ ਜੀ। ਇੰਝ ਕਰਕੇ ਤੁਸੀਂ ਆਪਣੀ ਸਕਿਨ ਨੂੰ ਪੂਰੀ ਐਨ ਡੀਪ ਕਲੀਨ ਕਰ ਸਕਦੇ ਹੋ ਸਰਦੀਆਂ ਦੇ ਵਿੱਚ। ਹੱਥ ਵੀ ਦੇਖੋ, ਮੈਂਨੇ ਐਨ ਹੱਥਾਂ 'ਤੇ ਵੀ ਕੀਤੀ ਸੀਗੀ, ਆ ਦੇਖੋ ਹੱਥ ਵੀ ਐਨ ਸਾਫ਼ ਹੋ ਗਏ ਨੇ। ਨੋਰਮਲ ਪਾਣੀ ਨਾਲ ਆਪਾਂ ਨੇ ਧੋ ਲਿਆ ਫੇਸ। ਤੇ ਇੰਝ ਕਰਕੇ ਤੁਸੀਂ ਆਪਣੀ ਜਿਹੜੀ ਸਕਿਨ ਹੈ ਚਮਕਾ ਸਕਦੇ ਹੋ, ਠੀਕ ਹੈ ਜੀ। ਸਿਰਫ ਇੱਕ ਕੌਫੀ ਪਾਊਚ ਨਾਲ ਤੇ ਟਮਾਟਰ ਨਾਲ, ਤੇ ਵਿੱਚ ਆਪਾਂ ਨੇ ਨਿੰਬੂ ਪਾਇਆ ਸੀਗਾ, ਠੀਕ ਹੈ ਜੀ। ਆ ਲਓ ਜੀ, ਲਓ ਜੀ। ਤੇ ਕਿਵੇਂ ਦੀ ਲੱਗੀ ਤੁਹਾਨੂੰ ਵੀਡੀਓ ਕਮੈਂਟ ਕਰਕੇ ਜ਼ਰੂਰ ਦੱਸਣਾ। ਅਗਰ ਚੈਨਲ ਤੇ ਤੁਸੀਂ ਨਵੇਂ ਆਏ ਹੋ, ਪਲੀਜ਼ ਆਪਣੇ ਚੈਨਲ ਨੂੰ ਕਰ ਲੈਣਾ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਜੀ, ਠੀਕ ਹੈ ਜੀ। ਤੇ ਲਓ ਜੀ, ਸਕਿਨ ਦੇਖੋ ਐਨ ਵਧੀਆ ਸੌਫਟ ਸੌਫਟ ਹੋ ਗਈ ਹੈ। ਜਿਹੜੀਆਂ ਭੈਣਾਂ ਨੂੰ ਨਿੰਬੂ ਸੂਟ ਨਹੀਂ ਕਰਦਾ ਹੈਗਾ, ਸ਼ਹਿਦ ਪਾ ਲਿਓ, ਠੀਕ ਹੈ ਜੀ। ਕੌਫੀ ਪਾਉਣਾ ਬਹੁਤ ਜ਼ਰੂਰੀ ਹੈ ਤੇ ਟਮਾਟਰ ਜੀ। ਲਓ ਜੀ, ਤੇ ਹੁਣ ਆਪਾਂ ਕਰਦੇ ਹਾਂ ਐਂਡ। ਅਗਰ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਸ਼ੇਅਰ ਜ਼ਰੂਰ ਕਰਨਾ ਜੀ। Okay, tata, bye bye.